ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲੇਰਾਂ ਪਿੰਡ ਦੀ ਸੰਗਤ ਨੇ ਧੰਨ ਧੰਨ Baba Nand Singh Ji ਦੀ ਬਹੁਤ ਹੀ ਸੇਵਾ ਕੀਤੀ। ਫਿਰ ਇਕੱਲੀ ਸੇਵਾ ਹੀ ਨਹੀਂ ਕੀਤੀ, ਬਲਕਿ ਬਾਬਾ ਜੀ ਦਾ ਹੁਕਮ ਮੰਨ ਕੇ ਬਾਬਾ ਜੀ ਤੋਂ ਬਹੁਤ ਖੁਸ਼ੀਆਂ ਵੀ ਪ੍ਰਾਪਤ ਕੀਤੀਆਂ। ਬਾਬਾ ਜੀ ਵੀ ਕਲੇਰਾਂ ਵਾਲੀ ਸੰਗਤ ਤੇ ਬਹੁਤ ਪ੍ਰਸੰਨ ਹੁੰਦੇ ਸਨ ਅਤੇ ਇਸ ਕਾਰਨ ਬਾਬਾ ਜੀ ਜਲਦੀ ਕਿਤੇ ਕਲੇਰਾਂ ਦੀ ਸੰਗਤ ਦੀ ਬੇਨਤੀ ਨਹੀਂ ਸਨ ਮੋੜਦੇ। ਕਲੇਰਾਂ ਪਿੰਡ ਦੀ ਪ੍ਰੇਮ ਭਾਵਨਾ ਦੇ ਸਦਕਾ ਹੀ Baba Nand Singh Ji ਨੂੰ ਕਲੇਰਾਂ ਵਾਲੇ ਬਾਬਾ ਜੀ ਕਹਿੰਦੇ ਹਨ। ਭਾਈ ਰਤਨ ਸਿੰਘ ਜੀ ਕਲੇਰਾਂ ਵਾਲੇ ਅਤੇ ਉਹਨਾਂ ਦੇ ਪਰਿਵਾਰ ਨੇ ਵੀ ਬਾਬਾ ਜੀ ਦੀ ਨਿਸ਼ਕਾਮਤਾ ਨਾਲ ਅਣਥੱਕ ਸੇਵਾ ਕੀਤੀ। ਭਾਈ ਰਤਨ ਸਿੰਘ ਜੀ ਤਾਂ ਬਾਬਾ ਜੀ ਦੀ ਹਜ਼ੂਰੀ ਸੇਵਾ ਵਿੱਚ ਹੁੰਦੇ ਸਨ ਤੇ ਪਰਿਵਾਰ ਦੇ ਬਾਕੀ ਮੈਂਬਰ ਵੀ ਵੱਧ ਚੜ੍ਹ ਕੇ ਬਾਬਾ ਜੀ ਦੀ ਸੇਵਾ ਕਰਦੇ ਸਨ, ਪਰ ਸਭ ਨਿਸ਼ਕਾਮ ਹੋ ਕੇ। ਰਤਨ ਸਿੰਘ ਜੀ ਦੇ ਦੋ ਭਰਾ ਸਨ ਅਤੇ ਇੱਕ ਭੈਣ। ਇੱਕ ਵਾਰ ਰਤਨ ਸਿੰਘ ਜੀ ਦੇ ਮਾਤਾ ਜੀ ਆਪਣੀ ਲੜਕੀ ਨੂੰ ਮਿਲਣ ਲਈ ਉਸਦੇ ਘਰ ਗਏ। ਇੱਕ ਦੋ ਦਿਨ ਉੱਥੇ ਰਹੇ। ਫਿਰ ਇੱਕ ਦਿਨ ਅਚਾਨਕ ਹੀ ਮਾਤਾ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ। ਬਹੁਤ ਦਵਾਈਆਂ ਲਈਆਂ, ਪਰ ਮਾਤਾ ਦਾ ਬੁਖਾਰ ਉਤਰੇ ਹੀ ਨਾ। ਕਈ ਦਿਨ ਇਸੇ ਤਰ੍ਹਾਂ ਬੀਤ ਗਏ। ਫਿਰ ਇੱਕ ਦਿਨ ਮਾਤਾ ਆਪਣੇ ਮਨ ਅੰਦਰ ਸੋਚਣ ਲੱਗੀ ਕਿ ਜੇ ਮੈਂ ਇੱਥੇ ਹੀ ਮਰ ਗਈ, ਫਿਰ ਸਾਰੇ ਮੇਰੇ ਮੁੰਡਿਆਂ ਨੂੰ ਗੱਲਾਂ ਕਰਨਗੇ ਕਿ ਤੁਸੀਂ ਮਾਤਾ ਨੂੰ ਸਾਂਭਿਆ ਨਹੀਂ, ਸੇਵਾ ਨਹੀਂ ਕੀਤੀ, ਇਸੇ ਲਈ ਲੜਕੀ ਵੱਲ ਭੇਜ ਦਿੱਤਾ ਹੋਣਾ ਹੈ। ਇਸੇ ਤਰ੍ਹਾਂ ਸੋਚਦੀ ਨੇ ਮਾਤਾ ਨੇ Baba Nand Singh Ji ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ, ਬਾਬਾ ਜੀ ਮਿਹਰ ਕਰੋ, ਬਾਂਹ ਫੜੀ ਦੀ ਲਾਜ ਰੱਖੋ। ਭਾਵਨਾ ਨਾਲ ਕੀਤੀ ਅਰਦਾਸ ਝੱਟ ਹੀ ਬਾਬਾ ਜੀ ਕੋਲ ਪਹੁੰਚ ਗਈ। ਜਦੋਂ ਮਾਤਾ ਰਾਤ ਨੂੰ ਮੰਜੇ ਤੇ ਸੁੱਤੀ ਪਈ ਸੀ ਤਾਂ ਉਸ ਸਮੇਂ ਉਸਨੇ ਦੇਖਿਆ ਕਿ ਬਾਬਾ ਜੀ ਆਏ ਹਨ। ਇੱਕਦਮ ਹੀ ਉੱਠ ਕੇ ਬੈਠ ਗਈ ਅਤੇ ਮੱਥਾ ਟੇਕਿਆ। ਹੁਣ ਬਾਬਾ ਜੀ ਤਾਂ ਮਾਤਾ ਨੂੰ ਬਚਨ ਕਰਨ ਲੱਗੇ, ਮਾਈ ਤੇਰਾ ਬੁਖਾਰ ਤਾਂ ਨਹੀਂ ਉਤਰ ਰਿਹਾ, ਤੂੰ ਦਵਾਈ ਗਲਤ ਖਾ ਰਹੀ ਹੈ। ਤੈਨੂੰ ਬੁਖਾਰ ਗਰਮੀ ਕਾਰਨ ਹੋਇਆ ਹੈ ਤੇ ਤੂੰ ਦਵਾਈਆਂ ਵੀ ਗਰਮ ਖਾ ਰਹੀ ਹੈ।
ਮਾਤਾ ਕੁਝ ਹੈਰਾਨ ਹੋਈ। ਬਾਬਾ ਜੀ ਕਹਿੰਦੇ, ਮਾਤਾ ਤੂੰ Lassi ਪੀ ਲਵੀਂ, ਤੇਰਾ ਬੁਖਾਰ ਠੀਕ ਹੋ ਜਾਵੇਗਾ। ਸੋ ਮਾਤਾ ਨੇ ਸਤ ਬਚਨ ਕਿਹਾ। ਅਗਲੇ ਦਿਨ ਸਵੇਰੇ ਜਦੋਂ ਮਾਤਾ ਉੱਠੀ ਤਾਂ ਉਸਨੇ ਆਪਣੀ ਲੜਕੀ ਨੂੰ Lassi ਲਿਆਉਣ ਲਈ ਕਿਹਾ, ਪਰ ਉਹ ਉਸ ਨੂੰ ਸਮਝਾਵੇ ਕਿ ਮਾਤਾ, ਬੁਖਾਰ ਤੈਨੂੰ ਪਹਿਲਾਂ ਹੋਇਆ ਹੈ, Lassi ਪੀ ਕੇ ਤੈਨੂੰ ਹੋਰ ਕੋਈ ਨੁਕਸਾਨ ਨਾ ਹੋਵੇ, ਆਪਾਂ ਕਿਸੇ ਹੋਰ ਡਾਕਟਰ ਤੋਂ ਬਦਲ ਕੇ ਦਵਾਈ ਲੈ ਆਉਂਦੇ ਹਾਂ। ਪਰ ਮਾਤਾ ਕਹਿੰਦੀ, ਨਹੀਂ, ਮੈਂ ਦਵਾਈ ਨਹੀਂ ਲੈਣੀ, ਇੰਨੇ ਦਿਨ ਹੋ ਗਏ ਦਵਾਈਆਂ ਖਾਂਦੀ ਨੂੰ, ਤੁਸੀਂ ਮੈਨੂੰ Lassi ਲਿਆ ਕੇ ਦਿਓ। ਮਾਤਾ ਦੇ ਬਹੁਤਾ ਕਹਿਣ ਤੇ ਉਸਨੂੰ Lassi ਦੇ ਦਿੱਤੀ। ਸੋ ਬੁਖਾਰ ਘੰਟੇ ਦੇ ਵਿੱਚ ਹੀ ਉਤਰ ਗਿਆ। ਬੁਖਾਰ ਤਾਂ ਉਤਰਨਾ ਹੀ ਸੀ, ਬਚਨ ਜੋ ਬਾਬਾ ਜੀ ਦਾ ਹੋ ਗਿਆ ਸੀ। ਸੋ ਇੱਥੇ ਵਿਚਾਰ ਵਾਲੀ ਗੱਲ ਇਹ ਹੈ ਕਿ Lassi ਵਿੱਚ ਕੋਈ ਪਾਵਰ ਨਹੀਂ ਸੀ, ਸਾਰੀ ਪਾਵਰ ਤਾਂ ਬ੍ਰਹਮ ਗਿਆਨੀ Baba Nand Singh Ji ਦੇ ਬਚਨਾਂ ਵਿੱਚ ਸੀ। ਨਹੀਂ ਤਾਂ ਆਮ ਅਸੀਂ ਦੇਖਦੇ ਹੀ ਹਾਂ ਕਿ ਬੁਖਾਰ ਦੇ ਵਿੱਚ ਇਹਨਾਂ ਚੀਜ਼ਾਂ ਦੀ ਮਨਾਹੀ ਕਰ ਦਿੱਤੀ ਜਾਂਦੀ ਹੈ, ਪਰ ਬਾਬਾ ਜੀ ਦੀ ਮਿਹਰ ਦਾ ਸਦਕਾ ਉਹੀ Lassi ਪੀਣ ਕਾਰਨ ਬੁਖਾਰ ਉਤਰ ਗਿਆ। ਮਿਹਰ ਤਾਂ ਸਾਰੀ ਬਾਬਾ ਜੀ ਦੇ ਬਚਨਾਂ ਰਾਹੀਂ ਹੀ ਵਰਤੀ, Lassi ਤਾਂ ਬਸ ਇੱਕ ਬਹਾਨਾ ਸੀ। ਬਾਬਾ ਜੀ ਤਾਂ ਜਗਿਆਸੂ ਦੀ ਭਾਵਨਾ ਦੇ ਹਿਸਾਬ ਨਾਲ ਹੀ ਉਸ ਨੂੰ ਬਚਨ ਕਰਦੇ ਹਨ ਅਤੇ ਜਿਸ ਦੇ ਉੱਪਰ ਮਿਹਰਬਾਨ ਹੋ ਜਾਂਦੇ ਸਨ ਤਾਂ ਉਸ ਦੀਆਂ ਝੋਲੀਆਂ ਭਰ ਦਿੰਦੇ ਸਨ। ਫਿਰ ਉਹ ਚਾਹੇ ਕਿਸੇ ਨੂੰ ਮਿੱਟੀ ਦੀ ਡਲੀ ਦੇ ਦੇਣ ਖਾਣ ਨੂੰ, ਜਾਂ ਫਿਰ Lassi ਪੀਣ ਨੂੰ ਦੇ ਦੇਣ, ਤੇ ਜਾਂ ਫਿਰ ਪ੍ਰਸ਼ਾਦ ਆਦਿਕ ਦੇ ਦੇਣ, ਅਤੇ ਜਾਂ ਫਿਰ ਹੋਰ ਕਿਸੇ ਵੀ ਰੂਪ ਵਿੱਚ ਮਿਹਰ ਕਰ ਦੇਣ। ਸ਼ਕਤੀ ਤਾਂ ਬ੍ਰਹਮ ਗਿਆਨੀ ਦੇ ਬੋਲਾਂ ਰਾਹੀਂ ਹੀ ਵਰਤਦੀ ਹੈ। ਮਾਈ ਸਤ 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 ਹਰ, ਸਤ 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 ਸਾਧਾ, ਬਚਨ ਗੁਰੂ ਜੋ ਪੂਰੈ ਕਹਿਓ, ਮੈਂ ਛੀਕ ਗਾਠਰੀ ਬਾਧਾ। ਸੋ ਫਿਰ ਉਸੇ ਦਿਨ ਹੀ ਮਾਤਾ ਆਪਣੇ ਘਰ ਵਾਪਸ ਆ ਗਈ, ਕਿਉਂਕਿ ਉਸਦੇ ਮਨ ਵਿੱਚ ਡਰ ਸੀ ਕਿਤੇ ਬੁਖਾਰ ਫਿਰ ਨਾ ਹੋ ਜਾਵੇ। ਪਰ ਫਿਰ ਮਾਤਾ ਠੀਕ ਰਹੀ। ਘਰ ਆ ਕੇ ਉਸਨੇ ਸਾਰੀ ਵਾਰਤਾ ਆਪਣੇ ਪਰਿਵਾਰ ਨੂੰ ਦੱਸੀ। ਫਿਰ ਕੁਝ ਕੁ ਦਿਨਾਂ ਪਿੱਛੋਂ ਜਦੋਂ ਪਰਿਵਾਰ ਸਮੇਤ ਮਾਤਾ ਬਾਬਾ ਜੀ ਦੇ ਦਰਸ਼ਨ ਕਰਨ ਗਈ ਤਾਂ ਬਾਬਾ ਜੀ ਮੁਸਕਰਾ ਕੇ ਬਚਨ ਕਰਨ ਲੱਗੇ, ਕਿਉਂ ਮਾਈ, ਬੁਖਾਰ ਕਿਵੇਂ ਰਿਹਾ ਫਿਰ? ਮਾਤਾ ਹੱਥ ਜੋੜ ਕੇ ਕਹਿਣ ਲੱਗੀ, ਬਾਬਾ ਜੀ, ਆਪ ਜੀ ਦੀ ਮਿਹਰ ਦਾ ਸਦਕਾ ਮੇਰਾ ਬੁਖਾਰ ਉਤਰ ਗਿਆ, ਨਹੀਂ ਤਾਂ ਮੈਂ ਮਰ ਹੀ ਜਾਣਾ ਸੀ। ਬਾਬਾ ਜੀ ਕਹਿੰਦੇ, ਅਸੀਂ ਤਾਂ ਕੁਝ ਨਹੀਂ ਕੀਤਾ। ਬਾਬਾ ਜੀ ਆਉਣ ਵਾਲੇ ਜਗਿਆਸੂਆਂ ਦੇ ਦੁੱਖ ਵੀ ਕੱਟ ਦਿੰਦੇ ਸਨ ਅਤੇ ਫਿਰ ਆਪਣੀ ਵਡਿਆਈ ਵੀ ਨਹੀਂ ਸਨ ਕਰਨ ਦਿੰਦੇ।
ਉਸ ਤੋਂ ਬਾਅਦ ਫਿਰ ਦਸ ਗਿਆਰਾਂ ਸਾਲ ਮਾਤਾ ਬਹੁਤ ਵਧੀਆ ਤੰਦਰੁਸਤ ਰਹੀ। ਫਿਰ ਅਚਾਨਕ ਇੱਕ ਦਿਨ ਮਾਤਾ ਨੂੰ ਲੂਜ਼ ਮੋਸ਼ਨਸ ਲੱਗ ਗਏ। ਕਈ ਦਿਨ ਮਾਤਾ ਔਖੀ ਰਹੀ। ਇੱਕ ਦਿਨ ਮਾਤਾ ਰਤਨ ਸਿੰਘ ਨੂੰ ਕਹਿਣ ਲੱਗੀ, ਤੂੰ ਰੋਜ਼ ਬਾਬਾ ਜੀ ਕੋਲ ਜਾਂਦਾ ਹੈ, ਅੱਜ ਮੇਰੀ ਵੀ ਬੇਨਤੀ ਕਰਕੇ ਆਵੀਂ। ਰਤਨ ਸਿੰਘ ਜੀ ਅਜੇ ਜਾ ਕੇ ਗੁਰੂ ਸਾਹਿਬਾਂ ਨੂੰ ਨਮਸਕਾਰ ਕਰਕੇ ਹੀ ਹਟੇ ਸਨ। ਬਾਬਾ ਜੀ ਨੇ ਸੇਵਾਦਾਰ ਨੂੰ ਭੇਜਿਆ ਕਿ ਰਤਨ ਸਿੰਘ ਨੂੰ ਸਾਡੇ ਕੋਲ ਭੇਜੋ। ਰਤਨ ਸਿੰਘ ਨੇ ਬਾਬਾ ਜੀ ਨੂੰ ਜਾ ਕੇ ਮੱਥਾ ਟੇਕਿਆ ਤੇ ਅਜੇ ਕੁਝ ਬੋਲੇ ਨਹੀਂ ਸਨ। ਬਾਬਾ ਜੀ ਨੇ ਆਪੇ ਹੀ ਉਸ ਨੂੰ ਪੁੱਛ ਲਿਆ, ਤੇਰੀ ਮਾਤਾ ਕਿਵੇਂ ਹੈ? ਰਤਨ ਸਿੰਘ ਕਹਿਣ ਲੱਗਾ, ਜੀ ਮਾਤਾ ਠੀਕ ਨਹੀਂ ਹੈ, ਮਦਾਨ ਲੱਗੇ ਹੋਏ ਹਨ, ਕਈ ਦਿਨ ਹੋ ਗਏ ਢਿੱਲੀ ਹੈ। ਬਾਬਾ ਜੀ ਕਹਿੰਦੇ, ਪਹਿਲਾਂ ਦੱਸਣਾ ਸੀ, ਉਸ ਨੂੰ ਕੋਈ ਤਕਲੀਫ ਨਾ ਹੁੰਦੀ। ਤੂੰ ਜਾ, ਪਹਿਲਾਂ ਮਾਤਾ ਦਾ ਇਲਾਜ ਕਰ। ਰਤਨ ਸਿੰਘ ਬਾਬਾ ਜੀ ਨੂੰ ਪੁੱਛਣ ਲੱਗੇ, ਜੀ ਜਿਵੇਂ ਆਪ ਜੀ ਦਾ ਹੁਕਮ ਹੈ। ਬਾਬਾ ਜੀ ਕਹਿੰਦੇ, ਵੈਦ ਤੋਂ ਦਵਾਈ ਕਰਾ। ਰਤਨ ਸਿੰਘ ਨੇ ਫਿਰ ਪੁੱਛਿਆ, ਜੀ ਕਿਹੜੇ ਵੈਦ ਤੋਂ? ਬਾਬਾ ਜੀ ਕਹਿੰਦੇ, ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਨਾਮ ਦਾਰੂ ਨਾਲ ਸਭ ਤਰ੍ਹਾਂ ਦੇ ਰੋਗ ਠੀਕ ਹੋ ਜਾਂਦੇ ਹਨ। ਘਰੇ ਜਾ ਕੇ ਸਹਿਜ ਪਾਠ ਪ੍ਰਕਾਸ਼ ਕਰੋ, ਦਸ ਦਿਨਾਂ ਤੇ ਭੋਗ ਪਾਉਣਾ। ਰਤਨ ਸਿੰਘ ਨੇ ਸਤ ਬਚਨ ਕਹਿ ਕੇ ਇਸੇ ਤਰ੍ਹਾਂ ਕੀਤਾ। ਘਰ ਆ ਕੇ ਆਪਣੇ ਭਰਾ ਨੂੰ ਸਭ ਕੁਝ ਦੱਸਿਆ। ਸਭ ਸਾਫ਼ ਸਫਾਈ ਕਰਕੇ ਘਰ ਵਿੱਚ ਸਹਿਜ ਪਾਠ ਆਰੰਭ ਕਰ ਲਿਆ। ਕੁਦਰਤੀ ਹੀ ਉਸੇ ਦਿਨ ਰਤਨ ਸਿੰਘ ਦੀ ਭੈਣ ਮਾਤਾ ਨੂੰ ਮਿਲਣ ਆ ਪਹੁੰਚੀ। ਮਾਤਾ ਨੇ ਉਸ ਨੂੰ ਦੇਖਿਆ ਤੇ ਬਚਨ ਕੀਤਾ ਕਿ ਇਸ ਨੂੰ ਚਾਹ ਪਾਣੀ ਛਕਾਓ। ਜਿਵੇਂ ਹੀ ਉਹ ਚਾਹ ਪਾਣੀ ਛਕਣ ਲੱਗੀ, ਮਾਤਾ ਨੇ ਪ੍ਰਾਣ ਤਿਆਗ ਦਿੱਤੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਮਾਤਾ ਦੇ ਅੰਤ ਸਮੇਂ ਨੂੰ ਸੰਭਾਲਿਆ। ਸੋ ਪ੍ਰੇਮੀ ਜਨੋ, ਜਿਸ ਨੇ ਵੀ ਬਾਬਾ ਜੀ ਨੂੰ ਰੱਬ ਮੰਨਿਆ, ਬਾਬਾ ਜੀ ਨੇ ਉਸ ਨੂੰ ਰੁਲਣ ਨਹੀਂ ਦਿੱਤਾ। ਬਾਬਾ ਜੀ ਬਚਨਾਂ ਵਿੱਚ ਸਮੱਤ ਬਖਸ਼ਿਆ ਕਰਦੇ ਸਨ ਕਿ ਜਿਹੜਾ ਸਾਡਾ ਬਚਨ ਮੰਨ ਕੇ ਗੁਰੂ ਨਾਨਕ ਦਾ ਧਿਆਨ ਧਰ ਕੇ ਨਾਮ ਜਪੇਗਾ, ਅਸੀਂ ਬਚਨ ਕਰਦੇ ਹਾਂ, ਜੇ ਉਹ ਪਹਿਲਾਂ ਮਰ ਗਿਆ ਤਾਂ ਸਾਡੇ ਜਾਂਦਿਆਂ ਨੂੰ ਸੱਚਖੰਡ ਦੇ ਬਾਰ ਵਿੱਚ ਖੜਾ ਹੋਵੇਗਾ, ਤੇ ਜੇ ਅਸੀਂ ਪਹਿਲਾਂ ਚਲੇ ਗਏ, ਜਦੋਂ ਉਸ ਦਾ ਸਮਾਂ ਆ ਗਿਆ ਤਾਂ ਅਸੀਂ ਉਸ ਨੂੰ ਲੈਣ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Nand Singh Ji ਦੀ ਅਜਿਹੇ ਹੀ ਅਨੋਖੇ ਜੀਵਨ ਕੌਤਕ ਜਾਣਨ ਅਤੇ ਸੁਣਨ ਲਈ ਸਬਸਕ੍ਰਾਈਬ ਕਰੋ ਸਾਡੇ YouTube channel Dhan Guru Nanak. ਵਧੇਰੇ ਜਾਣਕਾਰੀ ਲਈ ਆਈ ਬਟਨ ਵਿੱਚ ਦਿੱਤੇ ਲਿੰਕਸ ਅਤੇ ਡਿਸਕ੍ਰਿਪਸ਼ਨ ਬਾਕਸ ਵਿੱਚ ਬਾਬਾ ਜੀ ਦੇ ਜੀਵਨ ਸੰਬੰਧੀ ਹੋਰ ਬਹੁਤ ਸਾਰੇ ਲਿੰਕ ਦਿੱਤੇ ਗਏ ਹਨ, ਜਿਸ ਤੇ ਕਲਿੱਕ ਕਰਕੇ ਤੁਸੀਂ ਹੋਰ ਵੀ ਲਾਹਾ ਪ੍ਰਾਪਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।